ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Pritpal Singh Jhajj ਤੇ ਮੈਂ Sant Ishar Singh ji memorial public school ਤੇ ਸੱਤਵੀਂ ਜਮਾਤ ਵਿੱਚ ਪੜ੍ਹਦਾ। ਤੇ ਮੈਂ ਹਰ ਰੋਜ਼ ਹਰ ਰਾਤ ਨੂੰ ਮੈਂ ਆਪਣੀ ਬੀਬੀ ਜੀ ਤੋਂ ਇੱਕ ਕੋਈ ਨਾ ਕੋਈ ਵੀ ਸਾਖੀ ਸੁਣਦਾ, ਤੇ ਮੈਂ ਅੱਜ ਸੋਚਿਆ ਵੀ ਇੱਕ ਸਾਖੀ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਤੇ ਮੈਂ ਅੱਜ ਬੀਬੀ ਜੀ ਨੂੰ ਕਿਹਾ ਵੀ ਤੁਸੀਂ ਤਾਂ ਜਿਹੜੇ ਮੈਂ ਸਕੂਲ 'ਚ ਪੜ੍ਹਦਾ ਉਹਨਾਂ ਨੇ ਸਕੂਲ ਬਣਾਇਆ ਸੀਗਾ, ਤੇ ਉਹਨਾਂ ਬਾਰੇ ਮੈਨੂੰ ਦੱਸੋ, ਉਹਨਾਂ ਦੇ ਜੀਵਨ ਬਾਰੇ ਦੱਸੋ।
ਹਾਂ।
ਤੁਸੀਂ ਤਾਂ ਉਹਨਾਂ ਦੀ ਬਚਪਨ ਵਿੱਚ ਸੰਗਤ ਕਰਦੇ ਰਹੇ ਤੇ ਉਹਨਾਂ ਦੀ ਸੇਵਾ ਵੀ ਕਰਦੇ ਰਹੇ, ਤੁਸੀਂ ਮੈਨੂੰ ਉਹਦੇ ਬਾਰੇ ਦੱਸੋ। ਤੇ ਆ ਜਾਓ ਹੁਣ ਆਪਾਂ ਸਾਖੀਆਂ ਸੁਣਦੇ ਹਾਂ, ਨਾਲ ਦੀ ਨਾਲ ਗੱਲਾਂ ਕਰਦੇ ਹਾਂ। ਆ ਜਾਓ ਬਈ। ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸੁਣਾਓ ਕੋਈ ਸਾ ਸੁਣਾਓ ਕੋਈ ਸਾਖੀ ਹੁਣ।
ਹਾਂ, ਸੁਣ ਪੁੱਤ, ਅਸੀਂ ਪਹਿਲਾਂ ਤੋਂ ਹੀ ਸਾਡੇ ਬੇਬੇ ਜੀ ਬਾਪੂ ਜੀ ਤੁਰ ਕੇ ਜਾਂਦੇ ਹੁੰਦੇ ਸੀ ਰਾੜਾ ਸਾਹਿਬ।
ਅੱਛਾ।
ਫੇਰ ਦੀਵਾਨ ਲੱਗੇ, ਦਸ ਦਸ ਦੀਵਾਨ ਲੱਗਦੇ ਹੁੰਦੇ ਸੀ ਰੇੜੂ ਰੇਰੂ ਸਾਹਿਬ ਰੋਪੜ, ਜਿੱਥੇ ਬਾਬਾ ਅਤਰ ਸਿੰਘ ਰਹਿੰਦੇ ਸੀ ਪਹਿਲਾਂ।
ਅੱਛਾ। ਹੂੰ ਹੂੰ
ਫਿਰ ਉੱਥੇ ਅਸੀਂ ਮਗਰ ਚਲੀਆਂ ਜਾਂਦੀਆਂ ਸੀ ਦੀਵਾਨ ਸੁਣਨ ਬਾਪੂ ਜੀ ਦੇ ਨਾਲ। ਜੇ ਬਾਪੂ ਜੀ ਜਾਂਦੇ ਹੁੰਦੇ ਸੀਗੇ ਤਾਂ ਬੜੇ ਮਹਾਰਾਜ ਆ ਜਾਂਦੇ ਸੀ ਪਹਿਲਾਂ ਹੀ, ਇੱਕ ਘੰਟਾ ਦੀਵਾਨ ਤੋਂ ਪਹਿਲਾਂ ਆਉਂਦੇ ਸੀਗੇ।
ਹੂੰ
ਫਿਰ ਬਾਬਾ ਭਗਵਾਨ ਸਿੰਘ ਜੀ ਕੇਸੀ ਇਸ਼ਨਾਨ ਕਰਕੇ ਕੋਠੇ 'ਤੇ ਬੈਠੇ ਹੁੰਦੇ ਸੀਗੇ।
ਹੂੰ ਉਹ ਕਿਉਂ?
ਉਹ ਕਹਿ ਉਹ ਕੇਸੀ ਇਸ਼ਨਾਨ ਕਰਕੇ ਆਪਣਾ ਕੇਸ ਹਰੇ ਕਰਦੇ ਸੀਗੇ।
ਅੱਛਾ।
ਫਿਰ ਬੜੇ ਮਹਾਰਾਜ ਰਾੜਾ ਸਾਹਿਬ ਵਾਲੇ ਕੋਠੇ 'ਤੇ ਚਲੇ ਜਾਂਦੇ ਸੀ ਉਹਨਾਂ ਦੇ ਕੋਲ।
ਉਹਨਾਂ ਕੋਲ। ਅੱਛਾ ਜੀ।
ਫਿਰ ਮੇਰੇ ਬਾਪੂ ਜੀ ਨੂੰ ਹਾਕ ਮਾਰ ਲੈਂਦੇ ਸੀ, ਹੌਲਦਾਰਾ ਭਾਈ ਉਰੇ ਆ ਜਾ, ਕੋਠੇ 'ਤੇ ਲਿਆ ਬੱਚੀਆਂ ਨੂੰ ਵੀ। ਮੇਰਾ ਬਾਪੂ ਜੀ ਪੈਨਸ਼ਨ ਆਇਆ ਤੀ ਹੌਲਦਾਰੀ, ਫੌਜ 'ਚ ਸੀਗਾ, ਅੰਗਰੇਜ਼ਾਂ ਦੇ ਸਮੇਂ ਉਹਨੇ ਨੌਕਰੀ ਕੀਤੀ ਆ।
ਅੱਛਾ। ਅੱਛਾ,
ਫਿਰ ਉਹ ਚਲੇ ਜਾਂਦਾ ਸੀਗਾ ਉੱਪਰ। ਬੜੇ ਮਹਾਰਾਜ ਵੀ ਬਹੁਤ ਪਿਆਰ ਕਰਦੇ ਸੀਗੇ ਸੰਤ ਈਸ਼ਰ ਸਿੰਘ ਜੀ।
ਫਿਰ ਤਾਂ ਬਹੁਤ ਵਧੀਆ ਸੀਗਾ ਹਨਾ।
ਹਾਂ, ਫਿਰ ਉਹ ਕਹਿ ਦਿੰਦੇ ਤੀ ਵੀ ਇਹ ਗੁੱਡੀਆਂ ਨੂੰ ਉੱਥੇ ਬਿਠਾ ਦੇ ਭਾਈ ਹੌਲਦਾਰਾ ਇੱਕ ਪਾਸੇ, ਵੀ ਇਹ ਰੌਲਾ ਨਾ ਪਾਉਣ। ਬੜੇ ਮਹਾਰਾਜ ਤੇ ਬਾਬਾ ਭਗਵਾਨ ਸਿੰਘ ਇਹ ਬਚਨ ਕਰਦੇ ਹੁੰਦੇ ਸੀ ਆਪਸ ਵਿੱਚ, ਕੋਲ ਬਾਪੂ ਜੀ ਬੈਠੇ ਹੁੰਦੇ ਸੀਗੇ। ਫਿਰ ਉਹਨਾਂ ਦੇ ਸਿਰ 'ਚ ਮੱਖਣੀ ਧਰਨ ਆਉਂਦਾ ਹੁੰਦਾ ਸੀ, ਕਟਾਰੀ ਦਾ ਸੀਗਾ ਇੱਕ ਭਾਈ, ਮੈਂ ਨਾਮ ਭੁੱਲ ਗਈ ਉਹਦਾ।
ਬੀਬੀ ਜੀ, ਵੀ ਬਾਬਾ ਜੀ ਤੁਹਾਨੂੰ ਯਾਦ ਆ ਵੀ ਕੋਈ ਬਾਬਾ ਜੀ ਬਚਨ ਕੇ ਕੀ ਕਰਦੇ ਹੁੰਦੇ ਸੀ?
ਹਾਂਜੀ। ਹਾਂ, ਫਿਰ ਸਾਨੂੰ ਕਹਿੰਦੇ ਭਾਈ ਜੇ ਪ੍ਰਸ਼ਾਦਾ ਛਕਣ ਲੱਗਦੇ ਸੀਗੇ, ਛਕ ਕੇ ਫਿਰ ਕਹਿੰਦੇ ਹੁੰਦੇ ਸੀਗੇ ਉੱਤੇ ਇੱਕ ਪ੍ਰਸ਼ਾਦੇ ਦੇ ਸਬਜ਼ੀ ਪਾ ਕੇ ਵੀ ਭਾਈ ਆ ਗੁੱਡੀਆਂ ਨੂੰ ਦੇ ਦੇ।
ਹੂੰ। ਅੱਛਾ,
ਫਿਰ ਸਾਨੂੰ ਵੀ ਸੀਤ ਪ੍ਰਸ਼ਾਦ ਦੇ ਦਿੰਦੇ ਸੀ ਮਹਾਰਾਜ।
ਫਿਰ ਤਾਂ ਤੁਸੀਂ ਬਹੁਤ ਲੱਕੀ ਸੀਗੇ ਹਨਾ।
ਹਾਂ, ਅਸੀਂ ਬਹੁਤ ਖੁਸ਼ ਹੋ ਕੇ ਛਕਦੀਆਂ ਤੀ, ਉੱਤੇ ਮੱਖਣ ਪਾ ਦਿੰਦੇ ਸੀਗੇ।
ਅੱਛਾ।
ਹਾਂ, ਇੱਕ ਪਲੇਟ 'ਚ ਧਰ ਕੇ ਸਾਨੂੰ ਭੇਜ ਦਿੰਦੇ ਤੀ, ਭਾਈ ਹੌਲਦਾਰਾ ਆਹ ਬੁੱਢੀਆਂ ਨੂੰ ਫੜਾਇਆ ਪ੍ਰਸ਼ਾਦਾ ਛਕ ਲੈਣ ਉਹ ਵੀ।
ਹੂੰ।
ਫਿਰ ਅਸੀਂ ਛਕ ਕੇ ਚੁੱਪ ਕਰਕੇ ਹੱਥ ਧੋ ਕੇ, ਉੱਥੇ ਟੂਟੀ ਲੱਗੀ ਹੋਈ ਸੀਗੀ, ਹੱਥ ਧੋ ਕੇ ਬਹਿ ਜਾਂਦੀਆਂ ਤੀ। ਫਿਰ ਮਹਾਰਾਜ ਦੇ ਦੀਵਾਨ ਸੁਣਨੇ ਅਸੀਂ।
ਅੱਛਾ।
ਦੀਵਾਨ 'ਚ
ਦੀਵਾਨ ਕਿੱਥੇ ਲੱਗਦੇ ਸੀ?
ਦੀਵਾਨ ਰੇਰੂ ਸਾਹਿਬ।
ਅੱਛਾ।
ਦਸ ਦਸ ਦੀਵਾਨ ਹੁੰਦੇ ਤੀ।
ਦਸ ਦਸ?
ਹਾਂ, ਦਸ ਦਿਨੇ ਅਸੀਂ ਜਾਣਾ।
ਇੰਨੇ ਦੀਵਾਨ?
ਗੱਡੀ ਦੀ ਲੈਨ ਲੈਣ ਤੁਰ ਕੇ ਜਾਣਾ ਸੀੜਾਂ ਤੋਂ।
ਫਿਰ ਤਾਂ ਤੁਸੀਂ ਬਹੁਤ ਲੱਕੀ ਸੀਗੇ। ਵਾਹ ਜੀ ਵਾਹ।
ਸਾਰੇ ਰਾਹ।
ਅੱਛਾ।
ਕਦੇ ਥੱਕਦੀਆਂ ਨਹੀਂ ਤੀ ਹੁੰਦੀਆਂ, ਮਹਾਰਾਜ ਦੀਆਂ ਸਾਖੀਆਂ ਸੁਣੀ ਜਾਂਦੇ ਸੀਗੇ।
ਹੂੰ।
ਹੁਣ ਪਰ ਸਿਆਣੇ ਹੋ ਗਏ ਭਾਈ, ਹੁਣ ਥੋੜ੍ਹੀ ਜਿਹੀ ਭੁੱਲ ਗਏ। ਪਰ ਅਸੀਂ ਫੇਰ ਰਾੜਾ ਸਾਹਿਬ ਅਸੀਂ ਸੇਵਾ ਕਰਨ ਲੈ ਕੇ ਜਾਣ ਲੱਗ ਗਏ, ਸਾਨੂੰ ਬੇਬੇ ਲੈ ਕੇ ਜਾਣ ਲੱਗ ਗਈ, ਬਾਪੂ ਜੀ ਲੈ ਜਾਂਦਾ ਸੀਗਾ। ਉੱਥੇ ਹਲਟੀ ਲੱਗੀ ਹੋਈ ਤੀ ਮਾਈਆਂ ਨੂੰ ਇਸ਼ਨਾਨ ਕਰਨ ਨੂੰ।
ਅੱਛਾ।
ਫਿਰ ਅਸੀਂ ਉਹ ਹਲਟੀ ਬਹੁਤ ਗੇੜਦੀਆਂ ਹੁੰਦੀਆਂ ਤੀ ਤੜਕੇ ਉੱਠ ਕੇ ਤਿੰਨ ਵਜੇ।
ਤਿੰਨ ਵਜੇ?
ਹਾਂ।
ਉਹ ਕਾਹਤੇ?
ਫਿਰ ਮਾਈਆਂ ਇਸ਼ਨਾਨ ਕਰਦੀਆਂ ਤੀ ਉੱਥੇ।
ਅੱਛਾ, ਠੀਕ ਆ ਠੀਕ ਆ।
ਸਾਰੀਆਂ। ਬਹੁਤ ਬੜੀ ਕੁੰਡ ਬਣੀ ਹੋਈ ਸੀਗੀ, ਉਹ ਕੁੰਡ 'ਚ ਕੱਪ ਰੱਖੇ ਹੋਏ ਸੀਗੇ ਇਸ਼ਨਾਨ ਕਰਨ ਨੂੰ, ਡੱਬੇ।
ਅੱਛਾ, ਉਹ ਨਹਾਉਣ ਵਾਲੇ ਕੱਪ ਜਿਹੇ।
ਹਾਂ, ਡੱਬੇ ਜਿਹੇ ਨਹਾਉਣ ਵਾਲੇ ਰੱਖੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਫਿਰ ਭਾਈ ਅਸੀਂ ਦੁਪਹਿਰੇ ਦੋ ਦਿਨ ਰਹਿੰਦੇ ਹੁੰਦੇ ਸੀ ਅਸੀਂ ਬੇਬੇ ਨਾਲ।
ਦੋ ਦਿਨ?
ਦੋ ਦਿਨ, ਹਾਂ।
ਹੂੰ, ਉੱਥੇ ਹੀ ਰਹਿੰਦੇ ਹੁੰਦੇ ਸੀ?
ਉੱਥੇ ਰਾੜਾ ਸਾਹਿਬ ਹੀ ਰਹਿੰਦੇ ਹੁੰਦੇ ਸੀਗੇ, ਉੱਥੇ ਸੇਵਾ ਕਰਦੇ ਹੁੰਦੇ ਸੀ।
ਰਾੜਾ ਸਾਹਿਬ ਏ।
ਇੱਕ ਉੱਥੇ ਬੇਬੇ ਮਸਤਾਨੀ ਰਹਿੰਦੀ ਸੀਗੀ, ਬੇਬੇ ਮਸਤਾਨੀ ਦੇ ਕੱਪੜੇ ਧੋ ਦਿੰਦੇ ਤੀ।
ਬੀਬੀ ਮਸਤਾਨੀ ਕੌਣ ਸੀ?
ਉਹ ਮਹਾਰਾਜ ਕੋਲੇ ਹੀ ਰਹਿੰਦੀ ਸੀਗੀ ਭਾਈ।
ਅੱਛਾ।
ਉਹ ਬਹੁਤ ਦੂਰੋਂ ਆਈ ਹੋਈ ਸੀਗੀ।
ਕਿੱਥੋਂ ਕੁ ਯਾਦ ਹੋਵੇ ਤਾਂ?
ਲਾਹੌਰ ਤੋਂ ਆਈ ਹੋਈ ਸੀਗੀ ਉਹ।
ਇੰਨੀ ਦੂਰੋਂ?
ਹਾਂ।
ਅੱਛਾ।
ਮਹਾਰਾਜ ਦੇ ਦਰਸ਼ਨ ਕਰ ਲਏ ਤੀ ਉਹਨੇ ਇੱਕ ਵਾਰ, ਫਿਰ ਇੱਥੇ ਹੀ ਆ ਗਈ ਉਹ।
ਅੱਛਾ।
ਫਿਰ ਉਹਨੇ ਬਹੁਤ ਵਧੀਆ ਸਾਨੂੰ ਖਾਣ ਪੀਣ ਨੂੰ ਦੇਣਾ, ਟੌਫੀਆਂ ਟੂਫੀਆਂ, ਮਹਾਰਾਜ ਕੋਲੋਂ ਪ੍ਰਸ਼ਾਦ ਲਿਆਉਂਦੀ ਤੀ।
ਹਾਂ।
ਅਸੀਂ ਉਹ ਲਾਲਚ ਦੇ ਵਿੱਚ ਉਹਦੇ ਕੱਪੜੇ ਧੋਈ ਜਾਣੇ, ਉਹਦਾ ਬਿਸਤਰਾ ਵੀ ਧੋ ਦੇਣਾ, ਸਿਰ ਵਾਹ ਦੇਣਾ ਉਹਦਾ।
ਅੱਛਾ। ਅੱਛਾ।
ਉਹ ਫਿਰ ਪਰਨਾ ਹੀ ਬੰਨ੍ਹ ਕੇ ਰੱਖਦੀ ਸੀਗੀ। ਫਿਰ ਅਸੀਂ ਦੁਪਹਿਰੇ ਭਾਈ ਬੀਹੀ ਸੁੰਭਰਨ ਲੱਗ ਗਈਆਂ ਇੱਕ ਦਿਨ ਦੁਪਹਿਰੇ ਦੋ ਵਜੇ।
ਕਿਹੜੀ ਬੀਹੀ ਮਤਲਬ?
ਉਹ ਸੜਕ ਹੁੰਦੀ ਸੀਗੀ ਲੰਗਰ ਦੇ ਮੂਹਰੇ ਜਿਹੜੀ ਦਰਬਾਰ ਸਾਹਿਬ ਦੇ ਮੂਹਰੇ ਸੜਕ ਆ, ਇਹ ਕੱਚਾ ਹੀ ਹੁੰਦਾ ਸੀ ਸਾਰਾ।
ਅੱਛਾ। ਹੂੰ। ਅੱਛਾ।
ਉੱਥੇ ਅੰਬ ਅੰਬ ਲੱਗੇ ਹੁੰਦੇ ਸੀ, ਅੰਬਾਂ ਦੇ ਬੂਟੇ।
ਅੱਛਾ। ਖਾਧੇ ਸੀ ਤੁਸੀਂ ਅੰਬ?
ਹਾਂ, ਬਹੁਤ ਹੁੰਦੇ ਸੀ। ਹਾਂ, ਅਸੀਂ ਤਾਂ ਡਰਦੀਆਂ ਨੇ ਅੰਬੀਆਂ ਲਕੋਤੀਆਂ ਕੂੜੇ ਦੀ ਢੇਰੀ 'ਚ, ਬਈ ਮਹਾਰਾਜ ਨੇ ਆਉਣਾ ਉੱਧਰੋਂ, ਵੀ ਕਹਿਣਗੇ ਵੀ ਪੱਲਿਆਂ 'ਚ ਅੰਬੀਆਂ ਪਾਈਆਂ ਨੇ।
ਹਾਂ। ਹਾਂ। ਹੂੰ।
ਵੀ ਮਹਾਰਾਜ ਬੀਬੀਆਂ ਕੋਲੋਂ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ ਆਉਂਦੇ ਹੁੰਦੇ ਸੀਗੇ।
ਫਿਰ ਉਹ ਜਦ ਆਉਂਦੇ ਤੀ ਛਤਰੀ ਹੱਥ 'ਚ ਮਹਾਰਾਜ ਦੇ, ਮਹਾਰਾਜ ਨੂੰ ਅਸੀਂ ਮੱਥਾ ਟੇਕਿਆ, ਸਾਡੇ ਕੋਲ ਆ ਕੇ ਖੜ੍ਹ ਗਏ। ਉੱਥੇ ਕੂੜੇ ਦੀ ਢੇਰੀ ਸੀਗੀ ਜਿੱਥੇ ਅਸੀਂ ਅੰਬੀਆਂ ਲੁਕੋਈਆਂ ਤੀ।
ਹੂੰ। ਹੂੰ।
ਮਹਾਰਾਜ ਨੇ ਆਪਣਾ ਚਰਨ ਮਾਰਿਆ, ਕਹਿੰਦੇ ਭਾਈ ਆਹ ਅੰਬੀਆਂ ਤਾਂ ਬੱਚੇ ਛਕ ਲੈਂਦੇ ਹੁੰਦੇ ਨੇ, ਤੁਸੀਂ ਵੀ ਛਕ ਲਓ, ਕੂੜੇ 'ਚ ਇਕੱਠੀਆਂ ਕਰੀਆਂ ਨੇ ਤੁਸੀਂ।
ਅੱਛਾ।
ਹਾਈ ਫਿਰ ਸਾਡੇ, ਹਾਂ ਫਿਰ ਸਾਡੇ 'ਚ ਜਾਨ ਜਿਹੀ ਪੈ ਗਈ, ਅਸੀਂ ਭਾਈ ਫਿਰ ਪੱਲੇ ਭਰ ਲਏ ਅੰਬੀਆਂ ਦੇ।
ਅੱਛਾ, ਫਿਰ ਤੁਸੀਂ ਛਕੀ ਆ? ਅੱਛਾ।
ਫਿਰ ਅਸੀਂ ਘਰ ਨੂੰ ਲਿਆਂਦੀਆਂ, ਨਾਲੇ ਅੰਬੀਆਂ ਨੂਣ ਲਾ ਕੇ ਕੱਟ ਕੇ ਖਾਧੀਆਂ, ਨਾਲੇ ਚਟਣੀ ਕੁੱਟੀ ਉਹਨਾਂ ਦੀ, ਹੋਰ ਨਾਲੇ ਅਸੀਂ ਅਚਾਰ ਪਾ ਤਾ।
ਲੈ। ਹਾਂ।
ਬਹੁਤ ਪੱਲੇ ਭਰ ਕੇ, ਬਹੁਤ ਅੰਬੀਆਂ ਡਿੱਗਦੀਆਂ ਸੀ।
ਲੈ ਵੀ। ਹੂੰ।
ਹੂੰ ਤੋਤੇ ਸਿੱਟੀ ਜਾਂਦੇ ਹੁੰਦੇ ਸੀ ਉੱਤੋਂ।
ਹੂੰ।
ਫਿਰ ਤਿੰਨ ਵਜੇ ਬੇਬੇ ਪ੍ਰਸ਼ਾਦੇ ਪਕਾਉਣ ਜਾਂਦੀ ਹੁੰਦੀ ਸੀ ਸਾਡੀ ਤਵੀਆਂ 'ਤੇ।
ਤੁਹਾਡੀ ਬੇਬੇ ਦਾ ਨਾਮ ਕੀ ਸੀਗਾ?
ਸੰਤ ਕੌਰ ਸੀਗਾ।
ਸੰਤ ਕੌਰ।
ਹਾਂ, ਫੇਰ ਭਾਈ ਉਹ ਪ੍ਰਸ਼ਾਦੇ ਪਕਾਉਣ ਜਾਂਦੀ ਹੁੰਦੀ ਸੀ ਮਿੱਸੇ, ਅਸੀਂ ਪੇੜੇ ਕਰਨ ਲੱਗ ਜਾਂਦੀਆਂ ਤੀ ਮਿੱਸੇ ਆਟੇ ਦੇ।
ਅੱਛਾ। ਮਿੱਸੇ ਪ੍ਰਸ਼ਾਦੇ। ਅੱਛਾ।
ਹਾਂ, ਮਿੱਸੇ ਪ੍ਰਸ਼ਾਦੇ ਹੁਣ ਵੀ ਚੱਲਦੇ ਨੇ ਭਾਈ ਉੱਥੇ,
ਹੂੰ।
ਪੰਜ ਵਜੇ ਤੱਕ ਪੱਕਦੇ ਨੇ। ਫਿਰ ਇੱਕ ਵਾਰ ਆ ਗਈ ਹਨੇਰੀ ਸਵੇਰ ਦੇ ਤੜਕੇ ਦੇ।
ਸਵੇਰ ਦੇ ਕਿ ਸ਼ਾਮ ਦੇ ਪੰਜ ਵਜੇ? ਸਵੇਰ ਦੇ।
ਹਾਂ, ਫਿਰ ਇੱਕ ਰਾਤ ਨੂੰ ਸੰਗਰਾਂਦ ਸੀਗੀ, ਹਨੇਰੀ ਆ ਗਈ ਬਹੁਤ।
ਅੱਛਾ। ਹਨੇਰੀ ਆ ਗਈ।
ਹਾਂ, ਨਾਲੇ ਆ ਗਿਆ ਮੀਂਹ।
ਅੱਛਾ, ਫਿਰ ਕੀ ਹੋਇਆ? ਓਹੋ।
ਫਿਰ ਹਾਲ ਕਮਰੇ ਦਾ ਕੁੰਡਾ ਨਾ ਖੋਲ੍ਹਿਆ ਕਿਸੇ ਨੇ ਆ ਕੇ।
ਕਿਹੜੇ ਕਮਰੇ ਦਾ?
ਹਾਲ ਕਮਰਾ ਹੁੰਦਾ ਸੀ ਉੱਥੇ, ਹੁਣ ਉੱਥੇ ਕਮਰੇ ਬਣ ਗਏ।
ਅੱਛਾ, ਹਾਲ ਕਮਰਾ। ਅੱਛਾ, ਮਤਲਬ ਬਹੁਤ ਵੱਡਾ ਹੁੰਦਾ ਸੀ?
ਦਰਬਾਰ ਸਾਹਿਬ ਦੇ ਸਾਹਮਣੇ ਹੁੰਦਾ ਸੀਗਾ, ਬਹੁਤ ਬੜਾ ਸੀ।
ਅੱਛਾ।
ਉੱਥੇ ਮਹਾਰਾਜ ਕੁਰਸੀ ਵੀ ਲਾ ਦਿੰਦੇ ਸੀਗੇ, ਕੁਰਸੀ ਲਾਉਂਦੇ ਹੁੰਦੇ ਸੀ ਦਸ ਵਜੇ।
ਅੱਛਾ, ਠੀਕ ਆ, ਠੀਕ ਆ।
ਹਾਂ,
ਸੰਗਤਾਂ ਨੂੰ ਦਰਸ਼ਨ ਦੇਣ ਲਈ।
ਸੰਗਤਾਂ ਨੂੰ ਦਰਸ਼ਨ ਦੇਣ ਲਈ, ਉਪਦੇਸ਼ ਦੇਣ ਲਈ।
ਹੂੰ।
ਫਿਰ ਅਸੀਂ ਉੱਥੇ ਦੇਖ ਲਾ ਬਾਹਰ ਪਈ ਤੀ ਸੰਗਤ ਸਾਰੀ ਕੋਈ ਵਿਹੜੇ 'ਚ, ਗਰਮੀਆਂ ਦਾ ਮਹੀਨਾ ਸੀਗਾ, ਵਿਸਾਖੀ ਦਾ ਨੇੜਾ ਸੀਗਾ, ਪਤਾ ਨਹੀਂ ਵਿਸਾਖੀ ਉਹ ਸੀਗੀ।
ਬਾਹਰ ਕਿੱਥੇ? ਮਤਲਬ ਪਏ ਸੀ? ਅੱਛਾ, ਗਰਮੀਆਂ ਦਾ ਮਹੀਨਾ ਸੀ। ਅੱਛਾ।
ਹਨੇਰੀ ਆ ਗਈ, ਮੀਂਹ ਪੈ ਗਿਆ।
ਹੂੰ।
ਫੇਰ ਭਾਈ ਕੋਈ ਲਾਈਟਾਂ ਨਾ ਲੈ ਕੇ ਆਇਆ। ਜਦ ਅੱਗੇ ਲਾਈਟਾਂ ਹੁੰਦੀਆਂ ਸੀਗੀਆਂ, ਇੰਨੀ ਲਾਈਟ ਬਿਜਲੀ ਨਹੀਂ ਸੀਗੀ ਹੁੰਦੀ, ਬਿਜਲੀ ਭੱਜ ਗਈ ਸੀਗੀ।
ਅੱਛਾ। ਹੂੰ।
ਫੇਰ ਮਹਾਰਾਜ ਆਪ ਬੈਟਰੀ ਲੈ ਕੇ ਆਏ ਭੋਰੇ ਸਾਹਿਬ ਚੋਂ।
ਵਾਹਿਗੁਰੂ ਵਾਹਿਗੁਰੂ।
ਮੇਰੀ ਬੇਬੇ ਗਿਰ ਗਈ, ਤੁਰਨ ਲੱਗੀ ਮੀਂਹ 'ਚ।
ਕਿੱਥੇ ਗਿਰ ਗਏ?
ਹੋਰ ਮਹਾਰਾਜ ਕਹਿੰਦੇ ਭਾਈ ਆਹ ਢਾਈਚਿਆਂ ਵਾਲੀ ਬੀਬੀ ਗਿਰੀ ਪਈ ਹੈ, ਚੱਕੋ ਇਹਨੂੰ।
ਓਹੋ। ਹਾਂ। ਫਿਰ?
ਫਿਰ ਭਾਈ ਮਾਈਆਂ ਸਿੰਘਾਂ ਨੇ ਚੱਕੀ ਬੇਬੇ, ਫਿਰ ਅੰਦਰ ਵਾੜੀ।
ਅੱਛਾ।
ਬੇਬੇ ਦਾ ਸਰੀਰ ਭਾਰਾ ਸੀਗਾ ਕੁਛ।
ਹੂੰ
ਫਿਰ ਭਾਈ ਉਹ ਮਹਾਰਾਜ ਫਿਰ ਫਿਰ ਸਾਰੇ ਸਿੰਘ ਭੱਜੇ ਆਉਣ ਲਾਈਟਾਂ ਲਈ, ਕੋਈ ਲੈਂਪ ਲਈ ਆਵੇ, ਕੋਈ ਲਾਲਟਣ ਲਈ ਆਵੇ।
ਹੂੰ।
ਫਿਰ ਭਾਈ ਸਾਰਿਆਂ ਨੂੰ ਅੰਦਰ ਬਾੜ ਕੇ ਫਿਰ ਮਹਾਰਾਜ ਗਏ ਭੋਰੇ ਸਾਹਿਬ 'ਚ।
ਅੱਛਾ।
ਸੰਗਤ ਦੀ ਇੰਨੀ ਪਰਵਰਿਸ਼ ਕਰਦੇ ਹੁੰਦੇ ਸੀਗੇ ਮਹਾਰਾਜ ਬਈ ਸੰਗਤ ਔਖੀ ਨਾ ਹੋਵੇ, ਆਪ ਮੂਹਰੇ ਆ ਜਾਂਦੇ ਸੀ। ਹਾਂ ਹਾਂ।
ਅੱਛਾ।
ਫਿਰ ਭਾਈ ਅਸੀਂ ਇੱਕ ਦਿਨ ਇੱਕ ਵਾਰੀ ਅਸੀਂ, ਮੇਰਾ ਵਿਆਹ ਹੋ ਗਿਆ ਸੀਗਾ ਇੱਥੇ ਲੰਡੇ, ਫਿਰ ਅਸੀਂ ਰੌਲ ਦੇ ਪੁਲ 'ਤੇ 'ਚ ਤੁਰ ਕੇ ਜਾਂਦੇ ਰਹੇ
ਹੂੰ। ਕਿੱਧਰੋਂ ਜੀ ਰੋਲ?
ਇੱਧਰ ਨੂੰ ਸਿੱਧੇ ਨਹਿਰ ਨਹਿਰ।
ਅੱਛਾ, ਨਹਿਰ ਨਹਿਰ।
ਹਾਂ, ਬਹੁਤ ਹਨੇਰਾ ਹੋ ਗਿਆ ਸਾਨੂੰ ਉੱਦਣ।
ਹੂੰ
ਬਹੁਤ ਮਾਈਆਂ ਆ ਜਾਂਦੀਆਂ ਤੇ ਉਹਦੇ ਨਾਲ ਤੁਰ ਕੇ ਕੁੜੀਆਂ ਪਿੰਡ ਦੀਆਂ, ਫਿਰ ਮੈਨੂੰ ਵੀ ਨਾਲ ਲੈ ਜਾਂਦੇ ਤੀ ਦੀਵਾਨ ਸੁਣਨ।
ਹੂੰ।
ਇੱਥੋਂ ਵੀ ਦੋ ਚਾਰ ਕੁੜੀਆਂ ਹੋ ਜਾਂਦੀਆਂ ਤੀ। ਫਿਰ ਜਦ ਅਸੀਂ ਗਏ ਭਾਈ ਮੀਂਹ ਉਤਰਿਆ, ਅਸੀਂ ਬੁਆਣੀ ਗੁਰਦੁਆਰੇ ਖੜ੍ਹ ਗਈਆਂ। ਫਿਰ ਸਾਨੂੰ ਹੋ ਗਿਆ ਦਿਨ ਛਿਪ ਦਿਨ ਛਿਪ ਗਿਆ। ਫਿਰ ਅਸੀਂ ਬਹੁਤ ਤੇਜ਼ ਤੇਜ਼ ਤੁਰੀਆਂ। ਜਦ ਅਸੀਂ ਗਈਆਂ ਬਿਲਾਸਪੁਰ ਦੇ ਪੁਲ 'ਤੇ, ਉੱਥੇ ਥੋੜ੍ਹਾ ਜਿਹਾ ਹਨੇਰਾ ਹਨੇਰਾ ਹੋਣ ਲੱਗ ਗਿਆ।
ਹਨੇਰਾ ਜਿਹਾ, ਮਤਲਬ ਕਾਲਾ ਕਾਲਾ ਜਿਹਾ ਹੋਣ ਲੱਗ ਗਿਆ।
ਹਾਂ, ਉੱਥੇ ਸ਼ਰਾਬੀ ਬੈਠੇ।
ਅੱਛਾ।
ਬੇਬੇ ਸਾਨੂੰ ਕਹਿੰਦੀ, ਭਾਈ ਇੱਥੋਂ ਸਫੈਦਿਆਂ ਦੇ ਡੰਡੇ ਟੁੱਟੇ ਪਏ ਨੇ, ਚੱਕ ਲਓ ਹੱਥਾਂ 'ਚ, ਡਰੋ ਨਾ।
ਅੱਛਾ। ਹੂੰ
ਅਸੀਂ ਡੱਕੇ ਚੱਕੇ, ਸਾਨੂੰ ਉੱਧਰੋਂ ਬੇਬੇ ਨੂੰ ਦਿਖਿਆ ਇੱਕ, ਸਾਨੂੰ ਵੀ ਦਰਸ਼ਨ ਹੋਏ ਵੀ ਸਿੰਘ ਇੱਕ ਗੜਬਾ ਲੈ ਕੇ ਝਾੜੀਆਂ 'ਚੋਂ ਨਿਕਲਿਆ। ਉਹ ਸੜਕ ਸੜਕ ਸਾਡੇ ਮੂਹਰੇ ਤੁਰਿਆ ਜਾਂਦਾ।
ਹੂੰ ਹੂੰ
ਬੇਬੇ ਕਹਿੰਦੀ, ਚੱਲ ਹੁਣ ਨਾ ਡਰੋ, ਉਹ ਕੋਈ ਸਿੰਘ ਆਇਆ ਇੱਧਰ ਸੈਰ ਕਰਨ, ਗੜਬਾ ਉਹਦੇ ਹੱਥ 'ਚ, ਉਹ ਆਪਣੇ ਮੂਹਰੇ ਮੂਹਰੇ ਜਾਂਦਾ, ਵੀ ਡਰੋ ਨਾ, ਕੋਈ ਨਾ, ਡੰਡੇ ਤੁਸੀਂ ਹੱਥ 'ਚ ਰੱਖੋ।
ਹੂੰ
ਅਸੀਂ ਕਿਹਾ ਚੰਗਾ।
ਹੂੰ ਹੂੰ
ਜਦ ਅਸੀਂ ਭਾਈ ਪੁਲ ਦੇ ਕੋਲ ਨੂੰ ਆਉਣ ਲੱਗੀਆਂ, ਉਹ ਤਾਂ ਸ਼ਰਾਬੀ ਉੱਠ ਕੇ ਪਰਲੇ ਪਾਸੇ ਚਲੇ ਗਏ।
ਹੂੰ। ਸਿੰਘ ਤੋਂ ਡਰ ਕੇ?
ਫਿਰ ਹਾਂ, ਅਸੀਂ ਫਿਰ ਰਹਿਰਾਸ ਦਾ ਪਾਠ ਸ਼ੁਰੂ ਕਰ ਲਿਆ।
ਅੱਛਾ। ਹੂੰ।
ਸਾਰੀਆਂ ਜਾਣੀਆਂ ਅਸੀਂ ਕੁੜੀਆਂ ਨੂੰ ਜਿਹੜੀਆਂ ਨੂੰ ਆਉਂਦਾ ਸੀ ਪਾਠ, ਅਸੀਂ ਇੱਕ ਇੱਕ ਸ਼ਲੋਕ ਪੜ੍ਹਦੀਆਂ ਗਈਆਂ।
ਅੱਛਾ।
ਰਾੜੇ ਸਾਹਿਬ ਤੱਕ ਅਸੀਂ ਰਹਿਰਾਸ ਪੂਰੀ ਕਰਤੀ, ਭੱਜੀਆਂ ਜਾਈਆਂ ਅਸੀਂ ਬਹੁਤ ਤੇਜ਼ ਤੇਜ਼।
ਹੂੰ
ਫਿਰ ਅਸੀਂ ਕਿਹਾ ਵੀ ਚੱਲ ਡਿਉੜੀ ਥਾਈਂ ਕਾਹਨੂੰ ਵੜਨਾ ਆ, ਮਹਾਰਾਜ ਦੇ ਭੋਰੇ ਸਾਹਿਬ ਦੇ ਕੋਲ 'ਚ ਹੀ ਹੋ ਜਾਂਦੇ ਹਾਂ। ਫਿਰ ਅਸੀਂ ਮਹਾਰਾਜ ਦੇ ਭੋਰੇ ਸਾਹਿਬ ਕੰਨੀ ਨੂੰ ਜਦ ਗਈਆਂ, ਫਿਰ ਮਹਾਰਾਜ ਬੂਟਿਆਂ ਦੇ ਵਿੱਚ ਹੀ ਆਪਣਾ ਚਿਹਰਾ ਕੱਢੀ ਖੜ੍ਹੇ।
ਹੂੰ
ਕਹਿੰਦੇ, ਭਾਈ ਬੀਬੀ ਵੜੈਚਾਂ ਵਾਲੀ, ਹਨੇਰਾ ਨਾ ਕਰਿਆ ਕਰ, ਫਿਰ ਸਾਨੂੰ ਆਉਣਾ ਪੈਂਦਾ, ਸਾਝਰੇ ਤੁਰਿਆ ਕਰ।
ਹੂੰ ਹੂੰ। ਅੱਛਾ।
ਕਹਿੰਦੀ ਮਹਾਰਾਜ ਵੀ ਅੱਜ ਸਾਨੂੰ ਇੱਕਣ ਹਨੇਰਾ ਹੋ ਗਿਆ, ਤੁਸੀਂ ਜਾਣਦੇ ਹੀ ਨਹੀਂ। ਮੈਂ ਬੀਬੀ ਨੂੰ ਲੈਣ ਗਈ ਤੀ ਲੰਡੇ, ਉਹ ਤਾਂ ਆਉਂਦੇ ਹੀ ਨਹੀਂ ਹੈਗੇ। ਕਹਿੰਦੇ ਅੱਛਾ ਭਾਈ, ਕੋਈ ਨਾ ਆ ਜਾਓ ਭਾਈ, ਫਿਰ ਹਨੇਰਾ ਨਾ ਕਰਿਆ ਕਰੋ। ਫਿਰ ਦੂਜੇ ਦਿਨ ਫਿਰ ਬਹੁਤ ਵਧੀਆ ਕੁਰਸੀ 'ਤੇ ਦਰਸ਼ਨ ਹੋਏ। ਫਿਰ ਕਹਿੰਦੇ ਬੀਬੀ ਸਾਜਰੇ ਆ ਤੁਰਿਆ ਕਰ ਤੂੰ ਭਾਈ। ਕਹਿੰਦੀ ਸੱਤ ਵਚਨ ਮਹਾਰਾਜ, ਹੁਣ ਸਾਜਰੇ ਤੁਰਿਆ ਕਰ।
ਅੱਛਾ ਬੀਬੀ, ਉਦੋਂ ਤਾਂ ਫਿਰ ਤੁਹਾਨੂੰ ਮਹਾਰਾਜ ਨੇ ਆਪ ਆ ਕੇ ਮੁਸੀਬਤ ਚੋਂ ਕੱਢਿਆ।
ਹਾਂ।
ਮੈਂ ਜਿੰਨਾ ਵੀ ਸਾਖੀਆਂ 'ਚ ਸੁਣਿਆ, ਉਹ ਤਾਂ ਬਹੁਤ ਕਰਨੀ ਵਾਲੇ ਮਹਾਂਪੁਰਸ਼ ਸੀ, ਬਹੁਤ ਪਹੁੰਚੇ ਹੋਏ ਸੀਗੇ ਉਹ ਤਾਂ, ਹਨਾ?
ਹਾਂ, ਬਹੁਤ ਪਹੁੰਚੇ ਹੋਏ ਸੀ। ਹਾਂ।
ਚਲੋ ਦੋਸਤੋ, ਅੱਜ ਲਈ ਇੰਨਾ ਹੀ ਬਹੁਤ ਆ। ਬੀਬੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ,
ਆਪਾਂ ਕੱਲ੍ਹ ਨੂੰ ਹੋਰ ਸਾਖੀਆਂ ਸੁਣਾਂਗੇ ਤੁਹਾਡੇ ਤੋਂ।
ਜਿਉਂਦਾ ਰਹਿ ਪੁੱਤ।
ਤੁਸੀਂ ਵੀ ਮੈਨੂੰ, ਸਾਨੂੰ, ਸਾ ਮੇਰੇ ਦੋਸਤਾਂ ਨੂੰ ਅਤੇ ਸਾਨੂੰ, ਮੈਨੂੰ ਸਾਰਿਆਂ ਨੂੰ ਇਹ ਵਧੀਆ ਵਧੀਆ ਸਾਖੀਆਂ ਸੁਣਾਉਂਦੇ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਠੀਕ।
ਅਤੇ ਜਿਹੜੇ ਵੀ ਵੀਰ ਨਾ ਵੀਰਾਂ ਨੇ, ਭੈਣਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।